ਨਾਮ?
ਪਰਮਜੀਤ ਸਿੰਘ ਜੀ।
ਕਿੱਥੋਂ ਆਏ ਹੋ?
ਦੱਖਣੀ ਹਲਕਾ ਅੰਮ੍ਰਿਤਸਰ ਤੋਂ।
ਕੀ ਕਹਿਣਾ ਚਾਹੋਗੇ, ਅੱਜ ਯਾਤਰਾ ਜਾ ਰਹੀ ਹੈ, ਕਦੋਂ ਕਿੱਥੇ ਜਾਣੀ ਹੈ ਤੇ ਵਾਪਸੀ ਕਦੋਂ ਆ?
ਅੱਜ ਜਾ ਰਹੀ ਹੈ ਹਜੂਰ ਸਾਹਿਬ ਕਿ ਦੋ ਤਰੀਕ ਨੂੰ ਵਾਪਸੀ ਅੰਮ੍ਰਿਤਸਰ।
ਹੂੰ ਕਿਹੋ ਜਿਹਾ ਲੱਗ ਰਿਹਾ ਤੁਸੀਂ ਮੁੱਖ ਮੰਤਰੀ ਤੀਰਥ ਯਾਤਰਾ ਦੇ ਸੰਬੰਧਿਤ ਟ੍ਰੇਨ 'ਚ ਜਾ ਰਹੇ
ਬਹੁਤ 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 ਵਧੀਆ, ਕਰਮਾਂ ਭਾਗਾਂ ਵਾਲਾ। ਹਾਂਜੀ, ਯਾਤਰਾ ਇਹਨਾਂ ਨੇ ਕਰਾਈ ਹੈ। ਹਾਂਜੀ ਹਾਂਜੀ।
ਹੋ? ਤੇ ਅਹ, ਕਿੱਟਾਂ ਮਿਲੀਆਂ ਕਿ ਸਰਕਾਰ ਵੱਲੋਂ ਕੀ ਕੀ ਮਿਲਿਆ ਵਾ?
ਕਿੱਟਾਂ ਦੇ ਵਿੱਚ ਕੰਬਲ, ਚਾਦਰ, ਸਰਾਣਾ, ਆਹ, ਤੇਲ ਤੋਂ ਕੰਘੀ ਆਰਾ ਵਗੈਰਾ ਸਮਾਨ ਹੋਰ ਤੋਂ।
ਠੀਕ
ਹੈ ਜੀ। ਅੱਜ ਅਸੀਂ ਯਾਤਰਾ ਜਾ ਰਹੇ ਜ- ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਦੇ ਉੱਤੇ। ਭਗਵੰਤ ਮਾਨ ਨੇ ਯਾਤਰਾ ਲਈ ਸਾਨੂੰ ਬਹੁਤ ਵਧੀਆ ਚਾਂਸ ਦਿੱਤਾ ਔਰ ਅਸੀਂ ਬੜੇ ਚਿਰ ਤੋਂ ਤਰਸ ਰਹੇ ਸੀ ਹਜ਼ੂਰ ਸਾਹਿਬ ਜਾਣ ਵਾਸਤੇ, ਲੇਕਿਨ ਸਾਨੂੰ ਅੱਜ ਬਹੁਤ ਵਧੀਆ ਲੱਗ ਰਿਹਾ। ਬਜ਼ੁਰਗ ਬੰਦੇ ਆ ਔਰ ਏਸੀ ਗੱਡੀਆਂ ਦਿੱਤੀਆਂ, ਸਭ ਕੁਝ ਬਹੁਤ ਸਹੂਲਤਾਂ ਦਿੱਤੀਆਂ ਜੀ। ਖਾਣ ਪੀਣ ਵਾਸਤੇ ਕਿੱਟ ਦਿੱਤੀ ਆ, ਹਰ ਇੱਕ ਚੀਜ਼ ਦੀ ਬਹੁਤ ਜ਼ਿਆਦਾ ਸਹੂਲਤ ਦਿੱਤੀ ਆ। ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਕੀ ਨਾਮ ਹੈ, ਕਿੱਥੋਂ ਆਏ ਹੋ?
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ, ਸੁਲਤਾਨਵਿੰਡ ਰੋਡ ਅੰਮ੍ਰਿਤਸਰ ਤੋਂ ਆਇਆ ਮੈਂ।
ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ ਜਿਹੜਾ ਉਪਰਾਲਾ ਕੀਤਾ ਗਿਆ?
ਬਹੁਤ ਵਧੀਆ ਉਪਰਾਲਾ ਕੀਤਾ ਜੀ, ਅਸੀਂ ਇਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ, ਤੁਹਾਡਾ ਨਾਮ?
ਹਰਬੰਸ ਸਿੰਘ ਜੀ।
ਕੀ ਕਹਿਣਾ ਚਾਹੋਗੇ, ਅੱਜ ਯਾਤਰਾ ਜਾ ਰਹੇ ਹੋ, ਕਦੋਂ ਜਾਣੀ, ਕਦੋਂ ਵਾਪਸ?
ਯਾਤਰਾ ਮੈਂ ਕਹਿੰਦਾ ਕਿ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਕਿਸੇ ਨੇ ਇਹੋ ਜਿਹਾ ਉਪਰਾਲਾ ਨਹੀਂ ਕੀਤਾ ਜੋ ਕਿ ਸਾਡੇ ਭਗਵੰਤ ਮਾਨ ਸਿੰਘ ਨੇ ਜਿਹਨੇ ਕਿਆ ਕਰ ਦਿੱਤਾ।
ਹੂੰ।
ਉਹ ਸਭ ਕੁਝ ਹੁਣ ਵਿੱਚੋਂ ਫ੍ਰੀ ਮਿਲਣਾ। ਕਿਸੇ ਬੰਦੇ ਕੋਲ ਐਸਾ ਵੀ ਹੁੰਦਾ ਕਿ ਸਾਡੇ ਕੋਲ ਜਾਣ ਵਾਸਤੇ ਪੈਸਾ ਨਹੀਂ ਹੁੰਦਾ, ਨਹੀਂ ਪੈਸਾ ਹੁੰਦਾ, ਨਹੀਂ ਜਾਇਆ ਜਾਂਦਾ। ਕਿਉਂ ਮੇਰੇ ਆਪ ਤਿਹੱਤਰ ਸਾਲ ਦੀ ਉਮਰ ਹੋ ਗਈ ਆ, ਮੈਂ ਅੱਜ ਤੱਕ ਯਾਤਰਾ ਨਹੀਂ ਕਰ ਸਕਿਆ, ਕਿਉਂ ਕਦੀ ਪੈਸੇ ਦੀ ਵਜ੍ਹਾ ਕਰਕੇ, ਕਦੀ ਉੱਦਾਂ ਆਪਣੇ ਸਰੀਰ ਦੀ ਪ੍ਰੋਬਲਮ ਕਰਕੇ।
ਕਿੰਨੇ ਬੰਦੇ ਜਾ ਰਹੇ ਸੀ?
ਅਸੀਂ ਦੋ ਜਣੇ ਜਾ ਰਹੇ ਹਾਂ।
ਠੀਕ।
ਮੀਆਂ ਬੀਬੀ।
ਦਲਜੀਤ ਕੌਰ।
ਕੀ ਕਹਿਣਾ ਚਾਹੋਗੇ ਜੀ, ਯਾਤਰਾ ਦੇ ਤਹਿਤ ਤੁਸੀਂ ਜਾ ਰਹੇ ਹੋ, ਕਿੱਥੇ ਕਿੱਥੇ ਜਾ ਰਹੇ ਹੋ?
ਅਸੀਂ ਤੇ ਕੌ- ਹਜ਼ੂਰ ਸਾਹਿਬ ਦੀ ਯਾਤਰਾ ਵਾਸਤੇ ਜਾ ਰਹੇ ਹਾਂ। ਬਹੁਤ ਵਧੀਆ ਉਪਰਾਲਾ ਕੀਤਾ ਵਾ, ਜਿਹੜੇ ਲੋਕ ਨਹੀਂ ਜਾ ਸਕਦੇ ਉਹਨਾਂ ਵਾਸਤੇ ਬਹੁਤ ਵਧੀਆ।
ਹੂੰ। ਤੇ ਅਹ, ਕਿੰਨੇ ਜਣੇ ਜਾ ਰਹੇ ਆ, ਕਿੰਨੇ ਆਏ ਤੁਹਾਡੇ ਪਿੰਡ?
ਅਸੀਂ ਦੋ ਜਣੇ ਆਏ ਹਾਂ।
ਕਿਸ ਤਰ੍ਹਾਂ ਦਾ ਲੱਗ ਰਿਹਾ ਤੁਸੀਂ ਇਹ ਯਾਤਰਾ?
ਬਹੁਤ ਵਧੀਆ ਲੱਗ ਰਿਹਾ ਹੁਣ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਸਰਕਾਰ ਨੂੰ ਅਸੀਂ ਕਿ ਬ- ਬਹੁਤ ਵਧੀਆ, ਇਸ ਤਰ੍ਹਾਂ ਹੀ ਉਪਰਾਲੇ ਚੱਲਦੇ ਰਹਿਣ ਤੇ ਸੰਗਤਾਂ ਦਰਸ਼ਨ ਕਰਨ ਜਾਂਦੀਆਂ ਰਹਿਣ, ਜਿਹੜੇ ਨਹੀਂ ਜਾ ਸਕਦੇ ਉਹ ਵੀ ਜਾ ਸਕਦੇ।
ਜਿਹੜੀ ਕਿੱਟਾਂ ਦਿੱਤੀਆਂ, ਕਿੱਟਾਂ ਦੇ ਵਿੱਚ ਅਹ, ਕੀ ਕੀ?
ਕਿੱਟਾਂ ਦੇ ਵਿੱਚ ਕੰਬਲ ਆ ਤੇ ਚਾਦਰ,
ਹੂੰ ਹੂੰ।
ਛਤੜੀ ਆ ਤੇ ਹੋਰ ਆ ਸ- ਜ਼ਰੂਰੀ ਸਮਾਨ ਆਪਣੇ ਵਰਤਣ ਵਾਸਤੇ।
ਹਾਂਜੀ, ਤੁਹਾਡਾ ਨਾਮ?
ਕਿਰਨਜੀਤ ਕੌਰ।
ਕੀ ਕਹਿਣਾ ਚਾਹੋਗੇ, ਯਾਤਰਾ ਜਾ ਰਹੀ, ਕਦੋਂ ਵਾਪਸ ਆਣੀ ਹੈ ਤੇ ਕਿੱਥੇ ਕਿ ਜਾਣੀ ਹੈ?
ਸਰ, ਇਹ ਹਜੂਰ ਸਾਹਿਬ ਯਾਤਰਾ ਜਾ ਰਹੀ ਹੈ, ਦੋ ਤਰੀਕ ਨੂੰ ਵਾਪਸੀ ਆ। ਸਰ, ਬਹੁਤ ਵਧੀਆ ਉਪਰਾਲਾ ਕੀਤਾ ਸਰਕਾਰ ਨੇ, ਇਸ ਤਰ੍ਹਾਂ ਹੀ ਉਪਰਾਲੇ ਕਰਦੇ ਰਹਿਣ ਤੇ ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ਣ। ਅਹ ਬਸ ਇਹੀ ਸਰ ਮੈਂ।
ਜ਼ਰੂਰਤ ਦਾ ਸਮਾਨ ਜਿਹੜਾ ਰਸਤੇ 'ਚ ਜ਼ਰੂਰਤ ਪੈਣੀ ਹੈ, ਤੁਹਾਨੂੰ ਦਿੱਤਾ ਕੋਈ?
ਹਾਂਜੀ ਸਰ, ਉਹ ਸਾਰਾ ਕੁਝ ਉਹ ਕਹਿੰਦੇ ਕਿ ਟ੍ਰੇਨ ਵਿੱਚ ਅਵੇਲੇਬਲ ਹੋਏਗਾ, ਕਿ ਜੋ ਵੀ ਤੁਹਾਨੂੰ ਦਿੱਕਤ ਆਏਗੀ ਕਿਸੇ ਮੈਡੀਕਲ ਦੀ, ਕੁਝ ਵੀ, ਉਹ ਸਾਰਾ ਕੁਝ ਮਿਲੇਗਾ ਵਿੱਚ।
ਬਹੁਤ ਕਰਮ ਵਾਲਾ ਦਿਨ ਅੱਜ। ਹਾਂ, ਗੁਰੂ ਨਾਨਕ ਸਾਹਿਬ ਜੀ ਦਾ ਅੱਜ ਪ੍ਰਕਾਸ਼ ਉਤਸਵ ਹੈ। ਗੁਰੂ ਰਾਮਦਾਸ ਜੀ ਦੇ ਘਰੋਂ ਲੋਕ ਗੁਰੂ ਗੋਬਿੰਦ ਸਿੰਘ ਜੀ ਦੇ ਘਰ ਜਾ ਰਹੇ। ਸਾਡੇ ਮੁੱਖ ਮੰਤਰੀ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਸਾਡੇ ਮਾਵਾਂ ਨੂੰ, ਬਜ਼ੁਰਗਾਂ ਨੂੰ, ਭੈਣਾਂ ਭਰਾਵਾਂ ਨੂੰ ਅੱਜ ਜਿਹੜਾ ਫ੍ਰੀ ਮਤਲਬ ਜਿਹੜੀ ਤੀਰਥ ਯਾਤਰਾ ਜਿਹੜੀ ਕਰਾ ਰਹੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਕਿੰਨੇ ਕੁ ਯਾਤਰੀ ਜਾ ਰਹੇ ਆ ਧਾਰੀਵਾਲ ਸਾਹਿਬ, ਕਿੰਨੇ ਕੁ ਯਾਤਰੀ ਜਾ ਰਹੇ?
ਟੋਟਲ ਟ੍ਰੇਨ ਏਸੀ ਆ ਜੀ, ਟੋਟਲ ਟ੍ਰੇਨ ਏਸੀ।
ਕਿੰਨੇ ਕੁ ਯਾਤਰੀ ਜਾ ਰਹੇ ਇੱਥੋਂ?
ਅੱਜ ਇੱਕ ਇੱਥੋਂ ਜਾ ਰਿਹਾ ਤਿੰਨ ਸੌ, ਦੋ ਸੌ ਜਲੰਧਰ ਤੋਂ ਜਾਊਗਾ, ਪੰਜ ਸੌ ਧੂਰੀ ਤੋਂ, ਸੰਗਰੂਰ, ਧੂਰੀ, ਮਾਨ ਸਾਹਿਬ ਉੱਥੋਂ ਝੰਡੀ ਦੇਣਗੇ ਗੱਡੀ ਨੂੰ, ਅਰਵਿੰਦ ਕੇਜਰੀਵਾਲ ਜੀ ਤੇ ਮਾਨ ਸਾਹਿਬ ਦੋਨੋਂ।
ਹਾਂਜੀ, ਕਦੋਂ ਯਾਤਰਾ ਗੱਡੀ ਵਾਪਸ ਆਣੀ, ਕਦੋਂ ਯਾਤਰੀ ਵਾਪਸ?
ਛੇ ਦਿਨ ਬਾਅਦ ਵਾਪਸ ਆਊਗੀ, ਇਹੋ ਗੱਡੀ ਵਾਪਸ ਆਊਗੀ ਲੈ ਕੇ।
ਹੋਰ ਕਿੱਥੇ ਕਿੱਥੇ ਉਪਰਾਲੇ ਕੀਤੇ ਜਾ ਰਹੇ ਯਾਤਰਾ ਦੇ ਜੀ?
ਹਾਂਜੀ, ਨਾ ਸਾਰੀਆਂ ਜਗ੍ਹਾ ਤੇ ਆਪਾਂ ਜਾਵਾਂਗੇ, ਉੱਥੇ ਪਟਨਾ ਸਾਹਿਬ ਵੀ, ਬਨਾਰਸ ਵੀ, ਸਾਰੇ ਥਾਵਾਂ ਤੇ, ਅਜਮੇਰ ਸ਼ਰੀਫ ਵੀ, ਸਾਰੇ ਧਰਮਾਂ ਦੇ ਸਾਰੇ ਸਥਾਨਾਂ ਤੇ ਜਾਵਾਂਗੇ।
ਹੋਰ ਕਿਹੜੀ ਜਗ੍ਹਾ ਜਗ੍ਹਾ ਤੇ ਉਪਰਾਲੇ ਕੀਤੇ ਜਾ ਰਹੇ?
ਹਾਂ ਹਾਂ।
ਹਾਂ ਬਸ ਠੀਕ ਠੀਕ। ਹਾਂਜੀ, ਅੱਜ ਯਾਤਰਾ ਜਾ ਰਹੀ, ਕੀ ਕਹਿਣਾ ਚਾਹੁੰਦੇ ਹੋ?
ਅੱਜ ਬੜੀ ਖੁਸ਼ੀ ਦਾ ਦਿਨ ਆ ਸਾਡੇ ਵਾਸਤੇ ਕਿ ਅੱਜ
ਖੜੇ ਖੜੇ।
ਪਹਿਲੇ ਪਾਤਸ਼ਾਹ ਸਾਡੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਦਾ ਪ੍ਰਕਾਸ਼ ਪੁਰਬ ਆ। ਇਸ ਮੌਕੇ ਦੇ ਉੱਤੇ ਆ ਜਿਹੜਾ ਆ ਅਸੀਂ ਪੂਰੀ ਦੇਸ਼ ਵਿਦੇਸ਼ ਦੇ ਵਿੱਚ ਵਸੀਆਂ ਸੰਗਤਾਂ ਨੂੰ ਵਧਾਈ ਦਿੰਦਾ ਹਾਂ ਮੈਂ, ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਬਹੁਤ ਵਧੀਆ ਇੱਕ ਨੇਕ ਉਪਰਾਲਾ ਹੈ, ਜਿਹਦੇ ਤਹਿਤ ਪਹਿਲੀ ਟ੍ਰੇਨ ਜਿਹੜੀ ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਤਖਤ ਸ਼੍ਰੀ ਹਜ਼ੂਰ ਸਾਹਿਬ ਵਿਖੇ ਜਿਹੜੇ ਆ ਉਹ ਦਰਸ਼ਨਾਂ ਵਾਸਤੇ ਜਾ ਰਹੀ।
ਕਿੰਨੇ ਦਿਨ ਲਈ ਜਾ ਰਹੀ?
ਇਹ ਦੋ ਤਰੀਕ ਨੂੰ ਵਾਪਸੀ ਹੋਏਗੀ। ਰੋਕ ਰੋਕ ਕੇ ਵੱਖ-ਵੱਖ ਗੁਰੂ ਧਾਮਾਂ ਦੇ ਦਰਸ਼ਨ ਜਿਹੜੇ ਆ ਉਹ ਕਰਦੇ
ਹੋਰ ਕਿਹੜੀ ਕਿਹੜੀ ਜਗ੍ਹਾ ਤੇ ਯਾਤਰਾ ਚਾਲੂ ਕੀਤੀ ਜਾ ਰਹੀ?
ਪੂਰੇ Punjab ਦੇ ਵਿੱਚ ਹੀ ਕਰ ਰਹੇ ਹਾਂ। ਪੂਰੇ Punjab ਦੇ ਵਿੱਚੋਂ ਹੀ ਸਾਡੇ ਲਗਭਗ ਪੰਜਾਹ ਹਜ਼ਾਰ ਤੋਂ ਵੱਧ ਸ਼ਰਧਾਲੂ ਜਿਹੜੇ ਨੇ ਵੱਖ-ਵੱਖ ਤੀਰਥ ਸਥਾਨਾਂ ਦਾ, ਚਾਹੇ ਉਹ ਹਿੰਦੂ ਕਮਿਊਨਿਟੀ ਦੇ ਨਾਲ ਨੇ। ਵੈਸੇ ਤਾਂ ਸਾਂਝੀਵਾਲਤਾ ਦਾ ਉਪਦੇਸ਼ ਆ, ਸਾਰੇ ਹੀ ਇੱਕ ਆ, ਹਰ ਤੀਰਥ ਸਥਾਨ, ਹਰ ਧਾਰਮਿਕ ਸਥਾਨ ਸਾਡੇ ਵਾਸਤੇ, Punjab ਸਾਰੇ ਪੰਜਾਬੀਆਂ ਵਾਸਤੇ ਬਹੁਤ ਅਹਿਮੀਅਤ ਰੱਖਦਾ ਹੈ। ਸੋ ਮਥੁਰਾ ਵਾਸਤੇ ਵਾਰਾਣਸੀ, then Vrindavan and Ajmer Sharif, then ਸਾਡੇ ਵੈਸ਼ਨੋ ਦੇਵੀ ਮਾਤਾ ਜੀ ਚਿੰਤਪੁਰਨੀ, ਚਿੰਤ ਮਾਤਾ ਚਿੰਤਪੁਰਨੀ, ਜਵਾਲਾ ਜੀ, ਨੈਣਾ ਦੇਵੀ, ਸਾਰੇ ਹੀ ਧਾਰਮਿਕ ਸਥਾਨ ਜਿਹੜੇ ਨੇ, ਜਿੱਥੇ ਜ਼ਿਆਦਾ ਡਿਸਟੈਂਸ ਆ ਉੱਥੇ ਅਸੀਂ ਥਰੂ ਟ੍ਰੇਨ, ਔਰ ਜਿੱਥੇ ਘੱਟ ਡਿਸਟੈਂਸ ਆ ਉੱਥੇ ਬੱਸਸ ਰਾਹੀਂ।
ਇਹ ਕਿੱਟਾਂ ਵਗੈਰਾ ਵੀ ਵੰਡੀਆਂ ਗਈਆਂ ਸ਼ਰਧਾਲੂ ਨੂੰ?
ਹਾਂਜੀ, ਕਿੱਟਾਂ ਦਿੱਤੀਆਂ ਗਈਆਂ ਨੇ, ਜੋ ਰੋਜ਼ਮੱਰਾ ਦਾ ਸਮਾਨ ਆ, ਕੋਈ ਕੰਬਲ, ਬੈੱਡ ਸ਼ੀਟ, ਜੋ ਵੀ ਕੁਝ ਲੋੜੀਂਦਾ ਉਹ ਸਾਰੇ ਸ਼ਰਧਾਲੂਆਂ ਨੂੰ ਜਿਹੜਾ ਉਹ ਦਿੱਤਾ ਗਿਆ।
ਜਿਨ੍ਹਾਂ ਦੇ ਬੱਚੇ ਆਪਣੇ ਬਜ਼ੁਰਗਾਂ ਨੂੰ ਨਹੀਂ ਪੁੱਛਦੇ ਆ, ਜਿਹੜੇ ਇਕੱਲੇ ਰਹਿ ਜਾਂਦੇ ਨੇ, ਉਹਨਾਂ ਲਈ ਇਹ ਯਾਤਰਾ ਕਾਫੀ ਸਫਲ ਰਹਿਣ ਵਾਲੀ।
ਦੇਖੋ, ਸਰਕਾਰ ਸਾਰਿਆਂ ਵਾਸਤੇ ਹੁੰਦੀ ਹੈ, ਸਰਕਾਰ ਸਾਰਿਆਂ ਵਾਸਤੇ ਹੁੰਦੀ ਹੈ। ਸਰਕਾਰ ਤੋਂ ਸਰਕਾਰ ਦਾ ਮਕਸਦ ਹੀ ਇਹ ਹੁੰਦਾ ਹੈ ਕਿ ਆਪਣੀ ਜਿਹੜੇ ਜਨਤਾ ਹੈ ਉਹਨਾਂ ਨੂੰ ਕੰਫਰਟੇਬਲ ਜ਼ੋਨ ਦੇ ਵਿੱਚ ਰੱਖਣਾ। ਸੋ ਬੜੇ ਧਾਰਮਿਕ ਸਥਾਨ ਦੇ ਉੱਤੇ ਜਾਣ ਦੀ ਤਾਂ ਹਰ ਇੱਕ ਦੀ ਤਾਂਘ ਹੁੰਦੀ ਹੈ। ਕੋਈ ਵੀ ਬੰਦਾ, ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਆ, ਉਹ ਚਾਹੁੰਦਾ ਹੈ ਕਿ ਮੈਂ ਆਪਦੇ ਜਿਉਂਦੇ ਜੀ ਆਪਦੇ ਧਾਰਮਿਕ ਸਥਾਨਾਂ ਦੀ ਯਾਤਰਾ ਕਰਕੇ ਆਵਾਂ, ਉੱਥੇ ਨਤਮਸਤਕ ਹੋ ਕੇ ਆਵਾਂ। ਸੋ ਕਈ ਵਾਰੀ ਕੁਝ ਰਿਸਟ੍ਰਿਕਸ਼ਨਸ ਆ ਜਾਂਦੀਆਂ ਨੇ, ਮੁਸ਼ਕਲਾਂ ਹੁੰਦੀਆਂ ਨੇ, ਫਾਈਨੈਂਸ਼ੀਅਲ ਵੀ ਹੋ ਸਕਦੀਆਂ ਨੇ, ਹੋਰ ਵੀ ਹੋ ਸਕਦੀਆਂ ਨੇ, ਜਿਹਦੇ ਕਰਕੇ ਲੋਕ ਚਾਹੁੰਦੇ ਹੋਏ ਵੀ ਜਾ ਨਹੀਂ ਸਕਦੇ। ਸੋ ਸਰਕਾਰ ਦਾ ਉਪਰਾਲਾ ਹੈ ਕਿ ਉਹ ਲੋਕ ਜਿਹੜੇ ਚਾਹੁੰਦੇ ਨੇ ਪਰ ਕਿਸੇ ਕਾਰਨਾਂ ਕਰਕੇ ਜਾ ਨਹੀਂ ਸਕਦੇ, ਉਹਨਾਂ ਨੂੰ ਮਤਲਬ ਧਾਰਮਿਕ ਸਥਾਨਾਂ 'ਤੇ ਦਰਸ਼ਨ ਜਿਹੜੇ ਆ ਉਹ ਕਰਾਏ ਜਾਣ। ਸਾਡੀ ਅੱਜ ਪਹਿਲੀ ਟ੍ਰੇਨ ਜਿਹੜੀ ਆ ਤਖਤ ਸ੍ਰੀ ਹਜ਼ੂਰ ਸਾਹਿਬ ਨੰਦੇੜ ਸਾਹਿਬ ਵਾਸਤੇ ਇੱਥੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਰਵਾਨਾ ਹੋ ਰਹੀ ਆ। ਲਗਭਗ ਹਜ਼ਾਰ ਯਾਤਰੀ ਪੂਰੇ Punjab ਦੇ ਵਿੱਚੋਂ ਇਸ ਟ੍ਰੇਨ ਰਾਹੀਂ ਇੱਥੇ ਜਲੰਧਰ ਜਾਣਗੇ, ਜਲੰਧਰ ਤੋਂ ਧੂਰੀ, ਉੱਥੇ ਸਾਡੇ ਮਾਨਯੋਗ ਸੀ ਐਮ ਸਾਹਿਬ ਜਿਹੜੇ ਆ ਉਹ ਟ੍ਰੇਨ ਨੂੰ ਰਵਾਨਾ ਕਰਨਗੇ। ਸੋ ਮੇਰੀਆਂ ਸ਼ੁਭ ਕਾਮਨਾਵਾਂ ਸਾਰੇ ਯਾਤਰੀਆਂ ਨੂੰ ਐਂਡ ਮੈਂ ਆਸ ਕਰਦਾ ਕਿ ਉਹਨਾਂ ਦੀ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਮਕਸਦ ਜਿਹੜਾ ਆ ਇਹ ਅੱਜ ਪੂਰਾ ਹੋਣ ਜਾ ਰਿਹਾ।
ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰੀਕੇ ਦੇ ਉਪਰਾਲੇ ਹੋਰ ਆਉਂਦੇ ਰਹਿਣਗੇ?
ਡੈਫੀਨੇਟਲੀ। ਦੇਖੋ, ਇਸ ਵਾਰੀ ਅਸੀਂ ਚਾਲੀ ਕਰੋੜ ਰੁਪਇਆ ਜਿਹੜਾ ਕੈਬਨਿਟ ਦੇ ਵਿੱਚ ਅਪਰੂਵ ਕੀਤਾ, ਸਾਡੇ ਫਾਈਨਾਂਸ ਡਿਪਾਰਟਮੈਂਟ ਨੇ ਦਿੱਤਾ, ਉਹਦੇ ਵਾਸਤੇ ਲਗਭਗ ਪੰਜਾਹ ਹਜ਼ਾਰ ਤੋਂ ਜ਼ਿਆਦਾ ਸ਼ਰਧਾਲੂ ਜਿਹੜੇ ਨੇ ਉਹ ਇਸ ਸਾਲ ਯਾਤਰਾ ਕਰਨਗੇ। ਨੈਕਸਟ ਸਾਲ ਫਿਰ ਜਿਹੜੀ ਆ ਉਹ ਸ਼ੁਰੂ ਕਰਨਗੇ।